ਆ ਹੁਣ ਟਿਕਟਾਂ ਦਿੱਤੀਆਂ ਲੋਕ ਸਭਾ ਦੀਆਂ ਅੱਠ, ਪੰਜ ਮਿਨਿਸਟਰਸ, ਮਤਲਬ ਕਿ ਐਮਐਲਏ ਵੀ ਉਹੀ ਬੰਦੇ, ਮਿਨਿਸਟਰ ਵੀ ਉਹੀ ਬੰਦੇ ਤੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਵੀ ਉਹੀ। ਇਹਦਾ ਮਤਲਬ ਇੰਨੀ ਬੈਂਕਰਪਟ ਪਾਰਟੀ, ਤਿੰਨ ਤਿਤਲੀਆਂ ਲਿਆਂਦੀਆਂ ਨਵੀਆਂ, ਕੋਈ ਰਿੰਕੂ ਚੱਕ ਲਿਆਂਦਾ, ਕੋਈ ਉਧਰੋਂ ਚੱਬੇਵਾਲ ਦੀ ਬਾਂਹ ਮਰੋੜ ਕੇ ਲਿਆਏ, ਇੱਕ ਜੀਪੀ ਲੈ ਗਏ। ਇੱਥਾ ਇੱਕ ਇੱਕ ਕਮੇਡੀਅਨ ਆ ਕਰਮਜੀਤ ਅਨਮੋਲ, ਜਿਹੜਾ ਹੁਣ ਕੈਂਪੇਨ ਘੱਟ ਕਰ ਰਿਹਾ ਵਾ ਤੇ ਗੀਤ ਜ਼ਿਆਦਾ ਸੁਣਾ ਰਿਹਾ ਫਰੀਦਕੋਟ। ਫਿਰ ਆਪਾਂ ਲੜਾਂਗੇ, ਲੇਕਿਨ ਲੜਨ ਵਾਸਤੇ ਮੈਨੂੰ ਸਮੂਹ ਪਾਰਟੀ ਦੇ ਕੇਡਰ ਦੀ, ਵਰਕਰਾਂ ਦੀ ਥੱਲੜੇ ਪੱਧਰ ਤੱਕ ਉਹਨਾਂ ਦੀ ਆਸ, ਉਮੀਦ, ਸਪੋਰਟ ਮੰਗਦਾ ਮੈਂ। ਖੰਨਾ ਦਾ ਸੀ ਉਦਾਂ ਹੀ ਰਫੀਕ ਜੀ ਸਾਡੇ ਜਿਹੜੇ ਨੈਸ਼ਨਲ ਕੋਆਰਡੀਨੇਟਰ ਬਣੇ ਨੇ ਕਿਸਾਨ ਕਾਂਗਰਸ ਦੇ, ਇਹਨਾਂ ਦੇ ਕੋਲ ਅਸੀਂ ਜਸਟ ਚਾਹ ਦਾ ਕੱਪ ਪੀਣਾ ਸੀਗਾ। ਈਦ ਮਿਲਨ ਦਾ ਦਿਹਾੜਾ, ਰੋਜ਼ੇ ਚੱਲ ਰਹੇ ਨੇ, ਰਾਮ ਰਮਜ਼ਾਨ ਦਾ ਮਹੀਨਾ ਵਾ, ਇਸ ਲਈ ਬਹੁਤ ਪਵਿੱਤਰ ਦਿਨ ਦੇ ਉੱਤੇ ਇਹਨਾਂ ਦੇ ਅਸੀਂ ਦੋ ਮਿੰਟ ਹੋ ਕੇ ਵਧਾਈ ਦਿੱਤੀ। ਸਾਰੇ ਇਲਾਕੇ ਦੇ ਪਤਵੰਤੇ ਸੱਜਣ ਆਏ ਨੇ। ਅੱਗੇ ਸਾਡਾ ਮਲੇਰਕੋਟਲੇ ਇੱਕ ਮੀਟਿੰਗ ਹੈਗੀ ਹੈ, ਉਹ ਵੀ ਇਸੇ ਸੰਬੰਧ ਚ ਹੈ, ਕਿਉਂਕਿ ਇਹ ਸਾਰੇ ਜਿਹੜੇ ਦਿਨ ਨੇ ਮੁਸਲਿਮ ਕਮਿਊਨਿਟੀ ਦੇ, ਇਹਨਾਂ ਨਾਲ ਅਸੀਂ ਵੀ ਖੜਨਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਇਕੱਲੇ ਨਹੀਂ ਗੇ। ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ, ਜੋ ਸਾਨੂੰ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਦਿੱਤੀ ਆ, ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਉਹਨੂੰ ਪੁਗਾਉਣ ਵਾਸਤੇ ਅੱਜ ਅਸੀਂ ਮਲੇਰਕੋਟਲਾ ਵੀ ਹਾਜ਼ਰ ਹੋਵਾਂਗੇ।
ਇਸ ਸੰਗਰੂਰ ਦੀ ਜਿਹੜੀ ਸੀਟ ਤੋਂ ਦਾਅਵੇਦਾਰੀ ਪੇਸ਼ ਕੀਤੀ ਹੈ ਕੀ ਕਹਿਣਾ ਜੀ?
ਮੈਂ ਹੁਣੇ ਤੁਹਾਨੂੰ ਇਹ ਵੀ ਕਿਹਾ, ਬੇਨਤੀ ਕੀਤੀ ਸੀ ਕਿ ਮੈਂ ਜਦੋਂ ਜੇਲ੍ਹ 'ਚ ਸੀਗਾ, ਮੈਨੂੰ ਜੇਲ੍ਹ ਦੇ ਵਿੱਚ ਹੀ ਸਾਡੇ ਪੰਜਾਬ ਦੀ ਲੀਡਰਸ਼ਿਪ ਨੇ ਪ੍ਰੇਰਨਾ ਸ਼ੁਰੂ ਕੀਤਾ ਸੀਗਾ ਕਿ ਤੁਹਾਨੂੰ ਜੋ ਤੁਹਾਡੇ ਨਾਲ ਭਗਵੰਤ ਮਾਨ ਨੇ ਅਨਿਆਏ ਕੀਤਾ, ਜੋ ਇਹਨੇ ਜ਼ੁਲਮ ਢਾਇਆ ਵਾ, ਝੂਠੇ ਕੇਸ ਕੀਤੇ ਨੇ, ਇਹਦਾ ਸਹੀ ਜਵਾਬ ਆਪਾਂ ਲੋਕ ਸੰਗਰੂਰ ਦੀ ਲੋਕ ਸਭਾ ਲੜ ਕੇ ਹੀ ਦੇ ਸਕਦੇ ਹਾਂ। ਉਸ ਤੋਂ ਬਾਅਦ ਹੁਣ ਤੱਕ ਗੱਲਾਂ ਬਾਤਾਂ ਚੱਲਦੀਆਂ, ਤੇ ਮੈਂ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਮੈਂ ਇਹੀ ਕਿਹਾ ਕਿ ਤੁਹਾਨੂੰ ਅਗਰ ਤੁਹਾਨੂੰ ਕੋਈ ਯੋਗ ਉਮੀਦਵਾਰ ਲੱਭਦਾ ਸੰਗਰੂਰ ਵਾਸਤੇ, ਤੇ ਮੈਂ ਪਾਰਟੀ ਦਾ ਇੱਕ ਚੰਗਾ ਮਤਲਬ ਸਮਝਦੇ ਹੋ ਸਿਪਾਹੀ ਕਹਿ ਲਓ ਕਿ ਉਹਨਾਂ ਦੀ ਜਾ ਕੇ ਡਟ ਕੇ ਹਮਾਇਤ ਕਰੂੰ, ਕੈਂਪੇਨ ਕਰੂੰਗਾ। ਪਰ ਤੁਹਾਨੂੰ ਜੇ ਲੱਗਦਾ ਵਾ ਕਿ ਮੈਨੂੰ ਲੜਨੀ ਚਾਹੀਦੀ ਆ, ਤੇ ਫਿਰ ਮੈਂ ਕਦੀ ਵੀ ਕਿਸੇ ਜ਼ਿੰਦਗੀ ਦੀ ਚੁਣੌਤੀ ਤੋਂ ਨੱਠਿਆ ਨਹੀਂਗਾ। ਫਿਰ ਆਪਾਂ ਲੜਾਂਗੇ, ਲੇਕਿਨ ਲੜਨ ਵਾਸਤੇ ਮੈਨੂੰ ਸਮੂਹ ਪਾਰਟੀ ਦੇ ਕੇਡਰ ਦੀ, ਵਰਕਰਾਂ ਦੀ ਥੱਲੜੇ ਪੱਧਰ ਤੱਕ ਉਹਨਾਂ ਦੀ ਆਸ, ਉਮੀਦ, ਸਪੋਰਟ ਮੰਗਦਾ ਮੈਂ। ਤੇ ਸਮਾਂ ਆਉਣ ਦੇ ਉੱਤੇ ਪਿਛਲਾ ਹੁਣ ਦਿਨ ਕੁਝ ਦਿਨਾਂ ਤਾਈਂ ਫੈਸਲਾ ਪੰਜਾਬ ਦੀਆਂ ਲੋਕ ਸਭਾ ਦੀਆਂ ਸੀਟਾਂ ਦਾ ਹੋਵੇਗਾ। ਅਗਰ ਕਹੇਗੀ ਪਾਰਟੀ ਤਾਂ ਫਿਰ ਆਪਾਂ ਉਸ ਤਰ੍ਹਾਂ ਨਾਲ ਉਹਨਾਂ ਦਾ ਹੁਕਮ ਪੁਗਾਵਾਂਗੇ।
ਆਮ ਆਦਮੀ ਪਾਰਟੀ ਫੇਰ ਦਾਅਵਾ ਕਰਦੀ ਹੈ ਕਿ ਤੇਰਾਂ ਜ਼ੀਰੋ, ਪਹਿਲਾਂ ਵੀ ਬੜੇ ਬੜੇ ਦਾਅਵੇ ਕਰਕੇ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ।
ਦੇਖੋ, ਜਿਹੜੀ ਜ਼ਮੀਨ ਜਿਹੜੀ ਜ਼ਮੀਨੀ ਸਥਿਤੀ ਹੈ ਨਾ ਜੀ, ਉਹ ਤੇਰਾਂ ਜ਼ੀਰੋ ਦੇ ਅਨੁਕੂਲ ਨਹੀਂ। ਉਹ ਤਾਂ ਚਲੋ ਭਗਵੰਤ ਮਾਨ ਨੂੰ ਚੁਟਕਲੇ ਸੁਣਾਉਣ ਦੀ ਆਦਤ ਪਈ ਹੈ, ਇਦਾਂ ਦੀ ਗੱਲਾਂ ਟੋਟਕੇ ਕੱਢ ਕੇ ਲੈਣ ਦੇ। ਮੈਂ ਕਦੀ ਨੰਬਰਸ ਪ੍ਰੈਡਿਕਸ਼ਨ 'ਚ ਨਹੀਂ ਪੈ ਰਿਹਾ, ਪਰ ਮੈਂ ਇਹ ਕਹਿ ਸਕਦਾ ਦਾਅਵੇ ਨਾਲ ਕਿ ਅੱਜ ਪੰਜਾਬ ਦੀ ਸਰਕਾਰ ਦੋ ਸਾਲਾਂ 'ਚ ਜਿਹੜੀਆਂ ਉਮੀਦਾਂ ਲੈ ਕੇ ਆਏ ਸੀਗੇ, ਉਹਦੇ ਸਰਾਸਰ ਉਲਟ ਕੰਮ ਕੀਤਾ। ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ ਦੋ ਸਾਲਾਂ 'ਚ। ਜਿਹੜਾ ਵੀਆਈਪੀ ਕਲਚਰ ਦੀ ਗੱਲ ਕਰਦੇ ਸੀਗੇ ਅਸੀਂ ਜੀ, ਬਿਲਕੁਲ ਸਾਦੇ ਜਿਹੇ ਬੰਦੇ ਆ, ਸਧਾਰਨ ਘਰਾਂ 'ਚੋਂ ਆਏ ਆ, ਅਸੀਂ ਗਨਮੈਨ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਸਰਕਾਰੀ ਕੋਠੀਆਂ ਨਹੀਂ ਲਵਾਂਗੇ। ਇਕੱਲੇ ਭਗਵੰਤ ਮਾਨ ਦੇ ਪਰਿਵਾਰ ਕੋਲ ਇੱਕ ਹਜ਼ਾਰ ਤੋਂ ਉੱਤੇ ਗਨਮੈਨ ਹੈ। ਇਹਨਾਂ ਦੇ ਕੋਲ ਮੇਰਾ ਖਿਆਲ ਹੈ ਕਿ ਚਾਰ ਚਾਰ ਪੰਜ ਪੰਜ ਕਰੋੜ ਦੀਆਂ ਲੈਕਸਸ ਗੱਡੀਆਂ ਵਿੱਚ ਚੜ੍ਹਦੇ ਨੇ। ਸਾਡਾ ਹੈਲੀਕਾਪਟਰ ਜੇ ਤੀਹ ਕਿਲੋਮੀਟਰ ਵੀ ਜਾਣਾ ਤੇ ਹੈਲੀਕਾਪਟਰ 'ਚ ਜਾਂਦੇ ਨੇ, ਔਰ ਜਹਾਜ਼ਾਂ 'ਚ ਉੱਡਦੇ ਨੇ, ਸੋਨੇ ਦੇ ਨਾਲ ਲੱਦੇ ਹੋਏ ਨੇ।
ਔਰ ਜਿਹੜਾ ਵੀਆਈਪੀ ਕਲਚਰ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ, ਉਹਨੂੰ ਵੀ ਮਾਤ ਪਾਈ ਹੈ ਇਹਨਾਂ ਨੇ ਰਜਵਾੜਾ ਸ਼ਾਹੀ ਦੇ ਵਿੱਚ। ਤੇ ਦੂਸਰਾ ਇਹ ਕਹਿੰਦੇ ਸੀ ਜੀ ਅਸੀਂ ਤਾਂ ਹਰ ਗੱਲ ਆਪਣੇ ਵਲੰਟੀਅਰ ਨੂੰ ਪੁੱਛ ਕੇ ਕਰਿਆ ਕਰਾਂਗੇ। ਜਦੋਂ ਅੱਠ ਰਾਜ ਸਭਾ ਦੀ ਸੀਟਾਂ ਦੇਣੀਆਂ ਸੀ, ਉਦੋਂ ਅਮੀਰਾਂ ਨੂੰ ਲਵਲੀ ਯੂਨੀਵਰਸਿਟੀ ਵਾਲਿਆਂ ਨੂੰ ਦਿੱਤੀਆਂ, ਤਿੰਨ ਚਾਰ ਗੈਰ ਪੰਜਾਬੀਆਂ ਨੂੰ ਦਿੱਤੀਆਂ, ਕਿਸੇ ਵਲੰਟੀਅਰ ਨੂੰ ਨਹੀਂ ਪੁੱਛਿਆ। ਆ ਹੁਣ ਟਿਕਟਾਂ ਦਿੱਤੀਆਂ ਲੋਕ ਸਭਾ ਦੀਆਂ ਅੱਠ, ਪੰਜ ਮਿਨਿਸਟਰਸ, ਮਤਲਬ ਕਿ ਐਮਐਲਏ ਵੀ ਉਹੀ ਬੰਦੇ, ਮਿਨਿਸਟਰ ਵੀ ਉਹੀ ਬੰਦੇ ਤੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਵੀ ਉਹੀ। ਇਹਦਾ ਮਤਲਬ ਇੰਨੀ ਬੈਂਕਰਪਟ ਪਾਰਟੀ, ਤਿੰਨ ਤਿਤਲੀਆਂ ਲਿਆਂਦੀਆਂ ਨਵੀਆਂ, ਕੋਈ ਰਿੰਕੂ ਚੱਕ ਲਿਆਂਦਾ, ਕੋਈ ਉਧਰੋਂ ਚੱਬੇਵਾਲ ਦੀ ਬਾਂਹ ਮਰੋੜ ਕੇ ਲਿਆਏ, ਇੱਕ ਜੀਪੀ ਲੈ ਗਏ। ਇਹ ਤਿੰਨ ਤਿਤਲੀਆਂ ਸੀ ਤੇ ਚੌਥਾ ਇੱਕ ਇੱਕ ਕਮੇਡੀਅਨ ਆ ਕਰਮਜੀਤ ਅਨਮੋਲ, ਜਿਹੜਾ ਹੁਣ ਕੈਂਪੇਨ ਘੱਟ ਕਰ ਰਿਹਾ ਵਾ ਤੇ ਗੀਤ ਜ਼ਿਆਦਾ ਸੁਣਾ ਰਿਹਾ ਫਰੀਦਕੋਟ ਵਿੱਚ, ਕਿਉਂਕਿ ਕਹਿਣ ਨੂੰ ਕੁਝ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਆਪਣੇ ਹੀ ਘੜੇ ਹੋਏ ਅਸੂਲਾਂ ਨੂੰ ਪੈਰਾਂ ਥੱਲੇ ਰੌਂਦਿਆ ਵਾ। ਤੇ ਮੈਨੂੰ ਪੂਰਨ ਆਸ ਹੈ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਢੁਕਵਾਂ ਜਵਾਬ ਦੇਣਗੇ। ਜਿਹੜੇ ਪੰਜਾਬ 'ਚ ਅੱਜ ਇਹ ਕੇਜਰੀਵਾਲ ਦੇ ਪਿੱਛੇ ਇਹ ਅੱਜ ਭੁੱਖ ਹੜਤਾਲ ਰੱਖ ਲਏ ਨੇ, ਇਹਨਾਂ ਨੂੰ ਜਿਹੜੇ ਸਾਡੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਦਿਬਰੂਗੜ੍ਹ ਜੇਲ੍ਹ 'ਚ ਭੇਜਿਆ ਅਸਾਮ 'ਚ, ਜਿਹਦੀ ਡਿਟੈਂਸ਼ਨ ਇੱਕ ਸਾਲ ਹੋਰ ਵਧਾਤੀ, ਜਦੋਂ ਉਹਨਾਂ ਦੀਆਂ ਔਰਤਾਂ ਨੇ ਭੁੱਖ ਹੜਤਾਲ ਰੱਖੀ ਪੱਚੀ ਦਿਨ, ਉਦੋਂ ਜੂੰ ਨਹੀਂ ਸਰਕੀ ਭਗਵੰਤ ਮਾਨ ਤੇ। ਇੱਕ ਕਰਪਟ ਤੇ ਟੇਂਟਡ ਇੱਕ ਦਾਗੀ ਬੰਦਾ ਕੇਜਰੀਵਾਲ, ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਆ, ਉਹਦੇ ਪਿੱਛੇ ਸਾਰੇ ਲਿਟਦੇ ਫਿਰਦੇ ਨੇ, ਭੱਜੇ ਜਾਂਦੇ ਨੇ। ਔਰ ਸ਼ਹੀਦ ਭਗਤ ਸਿੰਘ ਦੇ ਸਟੈਚੂ ਤੇ ਜਾ ਕੇ ਅੱਜ ਉੱਥੇ ਜਿੱਥੇ ਉਹਨਾਂ ਦਾ ਖਟਕਰ ਕਲਾਂ, ਮੈਂ ਸਮਝਦਾ ਕਿ ਉਹਨਾਂ ਦੀ ਤੋਹੀਨ ਕਰ ਰਿਹਾ। ਅਗਰ ਸ਼ਹੀਦ ਭਗਤ ਸਿੰਘ ਜੀਂਦੇ ਹੁੰਦੇ ਅੱਜ, ਤੇ ਉਹ ਕਦੀ ਵੀ ਦਾਗੀਆਂ ਤੇ ਸ਼ਰਾਬ ਦੇ ਘੁਟਾਲਾ ਕਰਨ ਵਾਲੇ ਲੀਡਰਾਂ ਦਾ ਸਾਥ ਨਾ ਦਿੰਦੇ। ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਕਾਨੂੰਨ ਨੂੰ ਇਹਨਾਂ ਨੇ ਚਿੱਕੇ ਤੇ ਟੰਗਿਆ, ਐਨਐਸਏ ਲਾਈ, ਇਹਨਾਂ ਨੇ ਹੋਰ ਪੁਲਿਸ ਦਾ ਦੁਰਉਪਯੋਗ ਕੀਤਾ, ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਦਰਜ ਕੀਤੇ। ਸੋ ਜਿਨ੍ਹਾਂ ਦੀਆਂ ਤਸਵੀਰਾਂ ਪਿੱਛੇ ਰੱਖ ਲਾਈਆਂ, ਉਹਨਾਂ ਦੇ ਫਲਸਫੇ ਦਾ ਵੀ ਵਿਰੋਧ ਕਰਦੇ ਨੇ ਇਹ। ਸੋ ਇਹ ਸਾਰੀਆਂ ਗੱਲਾਂ ਹੁਣ ਜਿਹੜੀਆਂ ਲੋਕ ਕਚਹਿਰੀ ਵਿੱਚ ਚਰਚਾ ਹੋਣਗੀਆਂ ਨਾ ਸਾਰੀਆਂ।
ਅੱਜ ਭੁੱਖ ਹੜਤਾਲ ਰੱਖੀ ਗਈ ਹੈ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਤੇ
ਮੈਂ ਦੱਸ ਤਾਂ ਦਿੱਤਾ ਕਿ ਜੀ ਡਰਾਮਾ ਵਾ ਬਿਲਕੁਲ। ਤੇ ਨਾਲੇ ਭੁੱਖ ਹੜਤਾਲ ਇੱਕ ਦਿਨ ਦੀ ਕਾਹਦੀ ਹੁੰਦੀ ਜੀ ਇਹ? ਜੇ ਰੱਖਣੀ ਫਿਰ ਉਦੋਂ ਤੇ ਰੱਖੋ ਨਾ ਜਦੋਂ ਤੱਕ ਕੇਜਰੀਵਾਲ ਬਾਹਰ ਨਹੀਂ ਆਉਂਦਾ, ਪਤਾ ਤਾਂ ਤੁਹਾਡਾ ਤਾਂ ਲੱਗਣਾ ਸੀਗਾ। ਇਹ ਸਾਰਾ ਡਰਾਮਾ ਵਾ ਔਰ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਸਾਰੀ ਗੱਲ ਨੂੰ ਸਮਝ ਰਹੇ ਅੱਛੀ ਤਰ੍ਹਾਂ ਨਾਲ। ਮੈਂ ਤੁਹਾਨੂੰ ਕਿਹਾ ਨਾ ਕਿ ਇਕਾਨਵੇਂ ਬਾਨਵੇਂ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਇਹ ਸਾਰੇ ਜਿਹੜੇ, ਮੈਂ ਇਹਨਾਂ ਦਾ ਨਾਮ ਰੱਖਿਆ ਬੰਦੂਆ ਮਜ਼ਦੂਰ, ਇਹ ਜਿੱਦਾਂ ਭੱਠੇ ਦੇ ਉੱਤੇ ਪਥੇਰ ਬਿਠਾਏ ਹੁੰਦੇ ਉਦਾਂ ਬਿਠਾਏ ਹੋਏ ਨੇ। ਜੋ ਹੁਕਮ ਆਉਂਦਾ ਦਿੱਲੀੋਂ ਉਹਨੂੰ ਵਜਾਉਂਦੇ ਨੇ। ਇਹ ਉਦੋਂ ਤੱਕ ਨਹੀਂ ਬੋਲੇ ਜਿੱਦਣ ਕੇਜਰੀਵਾਲ ਚੱਕ ਕੇ ਲੈ ਗਿਆ, ਸਾਰੇ ਭੱਜੇ ਗਏ, ਸੜਕਾਂ ਤੇ ਲਿਟਦੇ ਫਿਰਦੇ ਰਹੇ। ਤੁਸੀਂ ਦੇਖਿਆ ਕਿਦਾਂ ਹਰਜੋਤ ਬੈਂਸ, ਉਹ ਕੀ ਨਾਂ ਉਹਦਾ, ਉਹਨੂੰ ਬੱਬੂ ਗੋਸ਼ਾ ਵੀ ਕਹਿੰਦੇ ਨੇ ਹੁਣ, ਤੇ ਬੱਬੂ ਬੱਬੂ ਗੋਸ਼ੇ ਨੂੰ ਚੱਕਦੇ ਨਜ਼ਰ ਆਏ। ਸੋ ਮਤਲਬ ਇਹ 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 ਪੰਜਾਬ ਨਾਲ ਖੜਦੇ ਨਹੀਂ ਨਜ਼ਰ ਆ ਰਹੇ, ਇਹ ਕੇਜਰੀਵਾਲ ਨਾਲ ਖੜਦੇ ਜ਼ਰੂਰ ਨਜ਼ਰ ਆ ਰਹੇ। ਸੋ ਅੱਜ ਦਾ ਜਿਹੜਾ ਡਫਾਂਗ ਹੈ ਇਹ, ਇਹ ਇੱਕ ਭੁੱਖ ਹੜਤਾਲ, ਸਵੇਰੇ ਰੱਜ ਕੇ ਜਾਣਗੇ, ਦੁਪਹਿਰੇ ਵੀ ਖਾਣਗੇ ਕੈਮਰੇ ਤੋਂ ਉਰੇ ਪਰੇ ਹੋ ਕੇ, ਤੇ ਸ਼ਾਮ ਨੂੰ ਤਾਂ ਤੁਹਾਨੂੰ ਪਤਾ ਫਿਰ ਖਾਣੀ ਵੀ ਆ ਤੇ ਪੀਣੀ ਵੀ ਆ ਜੀ, ਤੁਹਾਨੂੰ ਪਤਾ ਸਾਰਾ।
ਖੈਰਾ ਸਾਹਿਬ, ਬਿੱਟੂ ਦਾ ਕਾਂਗਰਸ ਛੱਡ ਕੇ ਬੀਜੇਪੀ ਜਾਣਾ।
ਦੇਖੋ, ਮੈਂ ਕਿਸੇ ਤੇ ਜ਼ਿਆਦਾ ਟਿੱਪਣੀ ਨਹੀਂ ਕਰਦਾ, ਪਰ ਇੱਕ ਗੱਲ ਮੈਂ ਕਹਿ ਸਕਦਾ ਕਿ ਉਹਦੀ ਵਿਚਾਰਧਾਰਾ ਪਹਿਲਾਂ ਹੀ ਭਾਜਪਾ ਦੇ ਨਾਲ ਸੀ। ਉਹਨਾਂ ਦੀ ਰਾਸ਼ਟਰਵਾਦੀ ਜਿਹੜੀ ਸੋਚ ਨਜ਼ਰ ਆ ਰਹੀ ਸਾਨੂੰ ਕਿ ਉਹ ਬੀਜੇਪੀ ਨਾਲ ਜ਼ਿਆਦਾ ਇੰਟਰਸਟਿਡ ਹੈ, ਕਿਉਂਕਿ ਪੰਜਾਬ ਦੇ ਲੋਕ ਉਹਨੂੰ ਐਕਸੈਪਟ ਐਕਸੈਪਟ ਕਰਨਗੇ ਜਿਹੜਾ ਪੰਜਾਬ ਦੀ ਗੱਲ ਕਰੇਗਾ। ਸੋ ਬਾਕੀ ਉਹਨਾਂ ਨੂੰ, ਉਹ ਗਏ ਨੇ, ਉਹਨਾਂ ਨੂੰ ਮੁਬਾਰਕਬਾਦ ਆ, ਪਰ ਜੇ ਕਿਸੇ ਸਮਝਣ ਕਿ ਇੱਕ ਦੋ ਬੰਦਿਆਂ ਦੇ ਨਾਲ ਜਾਣ ਨਾਲ ਕੋਈ ਪਾਰਟੀ ਨੂੰ ਫਰਕ ਪੈਂਦਾ, ਕੋਈ ਬਹੁਤਾ ਫਰਕ ਨਹੀਂ ਪੈਂਦਾ ਜੀ। ਧੰਨਵਾਦ ਜੀ।